ਪੰਜਾਬ ਦੇ ਵਿੱਚ ਲਗਾਤਾਰ ਗੋਲੀ ਚੱਲਣ ਦੀਆਂ ਜਿਹੜੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਔਰ ਇੱਕ ਘਟਨਾ ਜਿਹੜੀ ਕੱਲ ਹੋਈ ਹੈ ਬਟਾਲਾ ਦੇ ਵਿੱਚ ਜਦੋਂ ਇੱਕ ਨੌਜਵਾਨ ਆਪਣੇ ਖੂਹ ਦੇ ਘਰ ਤੇ ਲਈ ਨਿਕਲਦਾ ਤਾਂ ਉਸ ਵੇਲੇ ਨਹੀਂ ਸੀ ਪਤਾ ਕਿ ਸ਼ਾਇਦ ਘਰ ਵਾਪਸ ਨਹੀਂ ਪਰਤੇਗਾ ਆਖਿਰ ਕੀ ਸਾਰੀ ਇਹ ਘਟਨਾ ਹੋਈ ਸੀ ਬਟਾਲਾ ਦੇ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦਾ ਜਿਹੜਾ ਪਿੰਡ ਹੈ ਨਵਾਂ ਪਿੰਡ ਉੱਥੇ ਜਿਹੜਾ ਨੌਜਵਾਨ ਜਦੋਂ ਪਹੁੰਚਦਾ ਤਾਂ ਉੱਥੇ ਹੀ ਗੋਲੀਆਂ ਮਾਰ ਕੇ ਉਸ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ ਸੋ ਦੱਸ ਦਈਏ ਕਿ ਜਿਹੜੀ ਸਾਰੀ ਜਿਹੜੀ ਜਾਣਕਾਰੀ ਸੀਗੀ ਮ੍ਰਿਤਕ ਵਿਜੇ ਸਿੰਘ ਦਾ ਜਿਹੜਾ ਭਰਾ ਸੀ ਸੂਤਰ ਜੀ ਪ੍ਰਤਾ ਸੁਲੱਖਣ ਸਿੰਘ ਅਤੇ ਪਿੰਡ ਦੇ ਜਿਹੜੇ ਸਰਪੰਚ ਨੇ ਦੱਸਿਆ ਕਿ ਵਿਜੇ ਸਿੰਘ ਬੀਤੀ ਦੇਰ ਸ਼ਾਮ ਆਪਣੇ ਘਰੋਂ ਪੂਆ ਦੇ ਪਿੰਡ ਜਾਣ ਦੇ ਲਈ ਨਿਕਲਿਆ ਸੀ ਪਰ ਕਾਰਜ ਜਦੋਂ ਵਾਪਸ ਨਹੀਂ ਪਰਤਿਆ ਸਵੇਰੇ ਉਸ ਦੀ ਪਾਲ ਕੀਤੀ ਗਈ ਤਾਂ ਦੇਖਿਆ ਗਿਆ ਕਿ ਵਿਜੇ ਦੀ ਜਿਹੜੀ ਲਾਸ਼ ਸੀਗੀ ਨਵਾਂ ਪਿੰਡ ਨਜ਼ਦੀਕ ਸੜਕ ਕਿਨਾਰੇ ਪਈ ਹੋਈ ਮਿਲੀ ਹੈ ਸੋ ਲਗਾਤਾਰ ਪੰਜਾਬ ਦੇ ਵਿੱਚ ਗੋਲੀਕੁਲ ਜਿਹੜੀਆਂ ਚੱਲਣ ਦੀਆਂ ਠਾਠ ਠਾਠੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਹੋ ਰਹੀਆਂ ਨੇ ਖਾਲੇ ਕਿ ਪੰਜਾਬ ਪੁਲਿਸ ਪੂਰੇ ਐਕਸ਼ਨ ਮੋਡ ਦੇ ਵਿੱਚ ਹੈ ਪਰ ਫਿਰ ਵੀ ਜਿਹੜੇ ਕੁਝ ਲੋਕ ਸ਼ਰਾਰਤੀਆਂ ਸਰਨੇ ਲਗਾਤਾਰ ਨਾਜਾਇਜ਼ ਹਥਿਆਰਾਂ ਦਾ ਇਸਤੇਮਾਲ ਕਰਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ ਸੋ ਦੇਖੋ ਇੱਕ ਰਿਪੋਰਟ ਕਿ ਕੀ ਆਖਰ ਸਾਰੀ ਘਟਨਾ ਸੀ ਕੀ ਕਹਿਣਾ ਸੀਗਾ ਇਸ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਦੇਖੋ ਇੱਕਾਸਮ ਇੱਕ ਆ ਲੋ ਕੱਲ ਸਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਦੀ ਹੁਣ ਗੋਲੀ ਮਾਰੀ ਜੇ ਇਹ ਜੋ ਪਤਾ ਨਹੀਂ ਜੇ ਕਿੰਨੇ ਕੀਤਾਣ ਇਹ ਨਾ ਕੋ ਰੰਜਿਸ਼ ਆ ਗਈ ਸੀ ਨਹੀਂ ਜੇ ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ ਇੱਥੇ ਕਿਧਰ ਆਇਆ ਸੀ ਇੱਥੇ ਮੇਰੀ ਭੂਜੀ ਆ ਹਾਂ ਜੀ ਰਾਤੀ ਆਇਆ ਵਿਆਹ ਹਾਂ ਜੀ ਵਿਆਹ ਹੈ ਬੱਚੇ ਬੱਚੇ ਕੁਝ ਨਹੀਂ ਹੈਗੇ ਬੀਬੀ ਚ ਲੱਗੀ ਇਹਦੀ ਹਾਂ ਜੀ ਠੀਕ ਹੈ ਨਾ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਪ੍ਰਾ ਮਰਦਾਂ ਹਾਂ ਜੀ ਲਖਾਈ ਉਹ ਪ੍ਰਾ ਨੇ ਸਾਨੂੰ ਪੁੱਈ ਦੇ ਮੁੰਡੇ ਨੇ ਫੋਨ ਕੀਤਾ ਹਾਲੇ ਇਹਨਾਂ ਦਾ ਝਗੜਾ ਹੋਇਆ ਦੋ ਕੁ ਦਿਨ ਹੋ ਗਏ ਪਹਿਲਾਂ ਮੁੰਡੇ ਦਾ ਨਾਮ ਤੇ ਪਰੈਟੀ ਹੈ ਪਿੰਡ ਦੇ ਨੇ ਹਾਂਜੀ ਉਹਨੇ ਮੁੰਡੇ ਮੱਡੇ ਸਿੱਧੇ ਇੱਕ ਦਿਨ ਹਥਿਆਰ ਧੁਰ ਲੈ ਕੇ ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਘਰ ਚਲੋ ਆਂਦੇ ਵੀ ਨਹੀਂ ਆਹੀ ਨਹੀਂ ਕੋਈ ਗੱਲ ਕਰਦੇ ਪਰ ਹੁਣ ਇਹ ਪਤਾ ਨਹੀਂ ਨਾ ਹੁਣ ਇਸੇ ਰੰਝੇ ਚ ਕੀ ਇਹਦੀ ਹੈਗੀ 21 ਸਾਲ ਕਦੋਂ ਵੀ ਘਰੋਂ ਗਿਆ ਘਰੋਂ ਸਾਮੀ ਗਿਆ 6 ਵਜੇ ਲੈ ਆ ਮੜਾ ਨਹੀਂ ਨਹੀਂ ਕੀ ਕਹੇਗਾ ਕੀ ਕਰੂਗਾ ਨਹੀਂ ਕਿੰਦੇ ਅਹੀ ਅੱਗੇ ਸੈਰ ਹੋ ਗਏ ਤੁਹਾਨੂੰ ਕੋਈ ਪਤਾ ਲੱਗਾਇਆ ਇਹ ਸਾਨੂੰ ਹੁਣ ਪਤਾ ਲੱਗਾ ਜੀ ਅਹੀ ਕੰਮ ਤੇ ਲੱਗੇ ਹੁਣ ਤੇ ਕੰਮ ਤੇ ਪਤਾ ਲੱਗਾ ਵੀ ਛੱਟਾਂ ਲੱਗੀਆਂ ਵੀ ਜਿਨੂੰ ਇੱਥੇ ਇੱਥੇ ਤੇ ਇਹਦੀ ਘੂਆ ਘੂਆ ਕੋਈ ਆ ਹਾਂਜੀ ਇਹ ਰਸਤੇ 'ਚ ਇਹ ਕੰਮ ਹੋਇਆ ਵਾ ਘੂਆ ਤਾਂ ਪਿੰਡ ਵੀ ਲੱਗ ਗਏ ਦੂਰ ਹੈ ਥੋੜੀ ਜਾ ਪਿੰਡ ਆ ਉਹ ਹਾਂਜੀ ਕੀ ਚਾਹੁੰਦੇ ਹੋ ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਘਟਨਾ ਕੀਤੀ ਹੈ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਫੋਨ ਵੀ ਲੈ ਕੇ ਆਦਾ ਫੋਨ ਵੀ ਇਹਦਾ ਕੋਲ ਨਹੀਂ ਹਗਾਇਆ ਬਤਨ ਕੋਈ ਕੋਈ ਜਿੰਨਾ ਮਾਰਿਆ ਉਹਦੇ ਕੋਲ ਹੀ ਫੋਨ ਹੋਗਾ ਚਾਹੀਏ ਭਾਜੀ ਆਪਣਾ ਨਾਮ ਦੱਸੋ ਮੈਂ ਰਣਜੀਤ ਸਿੰਘ ਪਿੰਡ ਹਰਦੋ ਝੰਡੇ ਸਰਪੰਚ ਸਾਹਿਬ ਇਹ ਜੋ ਅੱਜ ਦਾ ਵਾਕਿਆ ਹੋਇਆ ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ ਅਲੱਗ-ਪਗ ਉਮਰ 31 ਸਾਲ ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆਹ ਗੱਲ ਹੋ ਗਈ ਆ ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇਥੇ ਡੈਥ ਹੋ ਗਈ ਕਿੱਦਾਂ ਹੋਈ ਇਹ ਡੈਥ ਇਹ ਜੀ ਕੋਈ ਗੋਲੀ ਅਣਪਛਾਤਾ ਕੋਈ ਬੰਦਾ ਤਾਂ ਗੋਲੀ ਮਾਰ ਗਿਆ ਦਿਲ 'ਚ ਛਾਤੀ 'ਚ ਝਗੜੇ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਹੈ ਹੋ ਜਾਗਾ ਕੱਲ ਅਜੇ ਪਿੰਡ ਚੰਗਾ ਭਲਾ ਤੁਰਿਆ ਫਿਰਨ ਰਿਆ ਸੀ ਤੇ ਅੱਜ ਸਵੇਰੇ ਆ ਪਤਾ ਲੱਗਾ ਵੀ ਆਹ ਗੱਲ ਹੋ ਗਈ ਕੰਪਲੇਨ ਪੁਲਿਸ ਕੋ ਪਹੁੰਚ ਗਈ ਹੈ ਜੀ ਪੁਲਿਸ ਨੂੰ ਕਰਤੀ ਕੰਪਲੇਨ ਇੱਥੇ तकरीबन ਸਾਨੂੰ 9:30 ਵੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਡੈੱਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ ਅਸੀਂ ਹੁਣ ਮੌਕੇ ਤੇ ਪਹੁੰਚੇ ਇੱਥੇ ਮੇਰੀ ਟੀਮ ਪਹੁੰਚੀ ਐ ਐਸ ਐਚਓ ਸਾਹਿਬ ਸਿਵਲ ਲਾਈਨ ਤਾਂ ਮੌਕੇ ਤੇ ਹੀ ਨਾਸਟ੍ਰਿਕਟ ਕਰ ਰਹੇ ਆ ਇਹਦੇ ਵਿੱਚ ਵਿਜੇ ਆ son of ਸੁਲੱਖਣ ਸਿੰਘ ਹਰਦੋ ਝੰਡੇ ਦਾ ਰਣ ਵਾਲਾ ਜੀ ਇਹਦੀ ਡੈੱਡ ਬੋਡੀ ਹੈ ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ ਉਹਦੀ ਛਾਤੀ 'ਚ ਗੋਲੀ ਆ ਜੀ ਲੈਫਟ ਸਾਈਡ ਤੇ